ਦੇ ਸੰਗੋਸ਼ਿਕ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬਕਤੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਹੈ ਅਜੀ ਚੰਗੀ ਕਿਲਾ ਹੈ ਨਾ ਸੰਗਠਨ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚ ਵੀ ਰਹਿੰਦਾ ਸੀ ਜੀ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਾਇ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕਤ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਦਾ ਬਾਹਰ ਆਉਂਦਾ ਬਾਹਰ ਚੱਲਣਾ ਬਾਕੀ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਜੀ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਤਾਰ ਸਿੰਘ ਤਾਰਾ ਭਾਈ ਪੰਜੀ ਸਿੰਘ ਪੂਰਾ ਅੰਦਰ ਨੇ ਉਹਨਾਂ ਸਾਰਿਆਂ ਨੇ ਸਾਰੀ ਸੰਗਤ ਨੂੰ ਫਤਿਹ ਬੁਲਾਈ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜੀ ਬਾਕੀ ਸਿੰਘਾਂ ਨੂੰ ਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਬਾਕੀ ਸਿੰਘ ਹੈ ਜਿਹੜੇ ਆਪਣੇ ਸਜਾਵਾਂ ਪੂਰੀਆਂ ਕਰ ਚੁੱਕੇ ਹਨ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ। ਤੁਹਾਨੂੰ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਹੈ ਅਜੀ ਚੰਗੀ ਗੱਲ ਹੈ ਹਨਾ ਸੰਗਤ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ਹਿਨ ਚ ਵੀ ਰਹਿੰਦਾ ਸੀ ਜੀ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਏ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕ ਤਾਂ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚੱਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਜੀ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਦੇ ਬਾਹਰ ਆਉਂਦਾ ਵਾਹ ਕਹਿੰਦਾ ਫਤਿਹ ਧੰਨਵਾਦ ਜੀ ਜੀ ਤੁਹਾਡੇ ਕੇਸ ਦੇ ਜੀ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਗਤਾਰ ਸਿੰਘ ਤਾਰਾ ਭਾਈ ਪੰਜੀ ਸਿੰਘ ਪਿਓਰਾ ਉਹਨਾਂ ਸਾਰਿਆਂ ਨੇ ਸਾਰੀ ਤਰ੍ਹਾਂ ਦੇ ਪਤੇ ਬੁਲਾਈ ਆ ਜੀ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ ਜੀ ਸਾਰੇ ਸਿੰਘਾਂ ਦਾ ਸ਼ੁਕਰ ਰਹੀ ਹੈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਮੈਂ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਜਿਹੜੇ ਬਕਤੀ ਸਿੰਘ ਜਿਹੜੇ ਆਪਣੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹਨਾਂ ਨੂੰ ਵੀ ਛੇਤੀ ਹੀ ਹੋ ਰਿਹਾ ਕਰਨਾ ਰਾਹਤ ਦੇਣ ਇਹ ਸਾਰੀਆਂ ਬੇਨਤੀਆਂ ਮੈਂ ਅੱਜ ਕਰਦਾ ਹਾਂ ਜੀ ਅੱਜ ਰੈਗੂਲਰ ਜ਼ਮਾਨਤ ਜਦੋਂ ਹੋਈ ਹੈ ਜੀ ਜਦੋਂ ਜੇਲ੍ਹ ਤੋਂ ਬਾਹਰ ਆਏ ਹਾਂ ਸਾਹਮਣੇ ਮਾਤਾ ਨੂੰ ਮਿਲੇ ਹਾਂ ਤੁਹਾਨੂੰ ਮਿਲਣ ਦੇ ਲਈ ਹੋਰ ਲੋਕ ਇੱਥੇ ਆਏ ਨੇ ਸਭ ਤੋਂ ਪਹਿਲਾਂ ਜ਼ਹਿਨ ਦੇ ਵਿੱਚ ਕੀ ਚੱਲ ਰਿਹਾ ਹੈ ਕੀ ਕੁਝ ਮਨ ਦੇ ਵਿੱਚ ਆ ਰਿਹਾ ਵਧੀਆ ਲੱਗਿਆ ਜੀ ਇੰਨੇ ਸੰਗਤ ਸਾਡੇ ਨਾਲ ਆ ਅਸੀਂ ਚੰਗੀ ਗੱਲ ਹੈ ਨਾ ਸੰਗਠਨ ਦਾ ਸਹਿਯੋਗ ਵਧੀਆ ਲੱਗਦਾ ਜਦੋਂ ਪੈਰੋਲ ਤੇ ਪਹਿਲਾਂ ਆਉਂਦੇ ਸੀ ਤਾਂ ਉਦੋਂ ਕਿਤੇ ਨਾ ਕਿਤੇ ਜ਼ੈਨ ਚ ਵੀ ਰਹਿੰਦਾ ਸੀ ਜੀ ਦਿਨ ਵੀ ਗਿਨੇ ਜਾਂਦੇ ਸੀ ਕਿ ਇੱਕ ਗਏ ਦੋ ਗਏ ਪਰ ਹੁਣ ਰੈਗੂਲਰ ਰਮਾਨਤ ਹੋਈ ਹੈ ਹਾਂਜੀ ਹਾਂ ਇਹ ਫਰਕਤ ਹੈ ਜੀ ਜਦੋਂ ਪਿਛਲੀ ਵਾਰ ਇੱਕ ਤਕਨੀਕੀ ਕਾਮੀ ਦੇ ਚਲਦਿਆਂ ਜਦੋਂ ਤੁਹਾਨੂੰ ਦੁਬਾਰਾ ਅੰਦਰ ਜਾਣਾ ਪਿਆ ਉਸ ਵੇਲੇ ਆਖਿਰ ਕੀ ਹੋਇਆ ਸੀ ਕੁਛ ਨਹੀਂ ਬਸ ਦਾਣੇ ਪਾਣੀ ਦੇ ਖੇਡਾਂ ਜਦੋਂ ਅੰਦਰ ਹੁੰਦਾ ਅੰਦਰ ਗਾੜੀ ਦੇ ਬਾਹਰ ਆਉਂਦਾ ਬਾਹਰ ਹਾਂਜੀ ਬਾਕੀ ਧੰਨਵਾਦ ਜੀ ਜੀ ਅੱਗੇ ਕੇਸ ਦੇ ਅੱਗੇ ਅੱਗੇ ਕੀ ਪ੍ਰੋਗਰਾਮ ਰਹਿਣਗੇ ਉਹਨਾਂ ਨੇ ਕੀ ਗੱਲਬਾਤ ਕਰਕੇ ਆਏ ਭਾਈ ਜਗਤਾਰ ਸਿੰਘ ਤਾਰਾ ਭਾਈ ਪੰਜੀ ਸਿੰਘ ਪਿਉਰਾ ਔਰ ਨੰਨ ਉਹਨਾਂ ਸਾਰਿਆਂ ਨੇ ਸਾਰੀ ਤਰ੍ਹਾਂ ਨੂੰ ਪਾਤੇ ਬੁਲਾਈ ਆ ਜੀ ਵਾਹਿਗੁਰੂ ਜੀ ਕੀ ਫਤਿਹ ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਬਾਕੀ ਸਿੰਘਾਂ ਨੂੰ ਵੀ ਛੇਤੀ ਹੀ ਰਿਹਾ ਕੀਤਾ ਜਾਵੇ